ਦੂਜਾ ਹੀ ਚੱਲਿਆ ਨਹੀਂ ਜਾਪਦਾ ਤੇ।
ਨਹੀਂ ਨਹੀਂ, ਚੱਲਿਆ ਏ, ਖਾਲੀ ਹੈ।
ਖਿੱਚ ਲੋ।
ਸਾਡਾ ਪਿੰਡ ਆਪਣਾ ਸਾਥ ਦਿੰਦਾ ਸਰਪੰਚ ਸਾਹਿਬ ਨਾਲ। ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਪਰ ਅਸੀਂ ਇਹਨਾਂ ਨਾਲ ਕਰਕੇ ਫੇਰ।
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇਸੇ ਪੱਕਾ ਦੀ ਚੁੰਗੀ ਤੇ ਸੀ, ਮੈਂ ਨਾਲ ਹੀ ਆ ਕੇ 2 ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ ਤੇ ਮੌਕੇ ਤੇ।
ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ। ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ ਇਨਵੈਸਟੀਗੇਸ਼ਨ ਪੂਰੀ ਹੋਊਗੀ।
ਸਰ, ਕੋਈ ਸ਼ੱਕ ਨਹੀਂ ਰਹਿਣੀ।
ਨਹੀਂ ਨਹੀਂ, ਸ਼ੱਕ ਦਾ ਮਤਲਬ
ਸਾਡਾ ਸਰਪੰਚ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਰਾ ਕੁਝ ਪੂਰਾ ਪ੍ਰੋਪਰ ਹੋਊਗਾ।
ਹੈਲੋ, ਇਹਦੇ ਪਿੱਛੇ ਜਿਹੜਾ ਵੀ ਕੋਈ ਹੋਏਗਾ ਨਾ, ਜਿਹੜਾ ਵੀ ਕੋਈ ਹੋਏਗਾ ਇਹਦੇ ਪਿੱਛੇ ਕੋਈ
ਇੱਕ ਲਾ ਦਿਓ ਪਿੱਛੇ।
ਹਾਂਜੀ, ਜੋ ਵੀ ਹੈ ਭਾਈ, ਤਿੰਨ ਬੰਦੇ ਜੇ, ਤਿੰਨ ਬੰਦੇ ਜੇ, ਦੋ ਵਾਰੀ ਇਹਨੇ ਤਿੰਨ ਵਾਰੀ ਆਪਣੇ ਪਿੰਡ ਬਦਲੇ ਆ। ਕਦੀ ਕਹਿੰਦਾ ਮੈਂ ਬਟਾਲੇ ਕਿਸੇ ਗਲੀ ਦੇ ਵਿੱਚ, ਕਦੀ ਕਿਸੇ, ਕਦੀ ਕਿਸੇ।
ਪੂਰਾ ਸਰ ਦੱਸਦਾ ਨਹੀਂ ਹੈਗਾ।
ਪੂਰਾ ਚੰਗੀ ਤਰ੍ਹਾਂ।
ਅਸੀਂ ਤਾਂ ਨਾਮ ਕੱਢਣ ਡਏ, ਪਰਚੀਆਂ ਕੱਢਣ ਡਏ।
ਇਹ ਵੇਖੋ, ਬਾਬਾ ਜੀ ਦੀ ਕਿਰਪਾ ਹੋਈ ਹੈ, ਨਾਲੇ ਮੌਕੇ ਤੇ ਫੜਿਆ, ਸਾਡੀ ਪੀਸੀਆਰ ਇੱਥੇ ਹਾਜ਼ਰ ਸੀ।
ਸਰਪੰਚ ਸਾਡਾ ਭੱਜਾ ਆਇਆ।
ਕਿਹਾ ਸੋਹਣੇ।
ਮੇਰੀ ਗੱਲ ਸੁਣ, ਅੰਮ੍ਰਿਤਸਰ ਜਾਣਾ ਮੈਂ।
ਕੀ ਨਾਮ ਹੈ ਜੀ ਤੁਹਾਡਾ?
ਸਾਹਿਲ ਜੀ।
ਕੀ ਹੋਇਆ?
ਸਰ, ਮੇਲਾ ਹੀ, ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ, ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ, 10-12 ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ, ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਸੀ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਬਾਊਂਸਰਾਂ ਦੇ ਗੋਲੀ ਵੱਜੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ।
ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ, ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਨਿਰਮਲ ਜੀ, ਕੀ ਵਾਰਦਾਤ ਹੋਈ?
ਕੈਮਰਾ ਰੋਲ ਕਰ ਲੈਂਦੇ।
ਹਾਂਜੀ ਜੀ ਸਰ, ਕੀ ਵਾਰਦਾਤ ਹੋਈ?
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ 5-7 ਮਿੰਟਾਂ 'ਚ ਇੱਥੇ ਪਹੁੰਚ ਗਿਆ ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ 'ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਗ੍ਹਾ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ 'ਚ ਹੈਗਾ, ਉਹ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਵਿੱਚ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਹਾਲਾਤ ਦੱਸਾਂਗਾ ਤੁਹਾਨੂੰ।